ਤੁਸੀਂ ਦੇਖ ਰਹੇ ਹੋ ਜੀ ਨੂਜ 24 TV ਪੰਜਾਬ ਸਰਕਾਰੀ ਹਸਪਤਾਲ ਨਾਬਾ ਵਿਖੇ ਲੈਣਾ ਦੇ ਵਿੱਚ ਖੜੀਆਂ ਇਹ ਮਹਿਲਾਵਾਂ ਆਪਣੇ ਆਪਣੇ ਵਾਰੀ ਦਾ ਕਰ ਰਹੀਆਂ ਹਨ ਇੰਤਜ਼ਾਰ ਕਿਉਂਕਿ ਪੰਜਾਬ ਸਰਕਾਰ ਦੇ ਦਾਅਵੇ ਖੋਖਲੇ ਹੁੰਦੇ ਦਿਖਾਈ ਦੇ ਰਹੇ ਹਨ ਡਾਕਟਰਾਂ ਦੀ ਕਿਵੇਂ ਕਰਕਰ ਜਾਣਾ ਇੱਥੇ ਸੈਂਕੜੇ ਮਰੀਜ਼ ਕਈ-ਕਈ ਘੰਟੇ ਲੈਣਾ ਵਿੱਚ ਖੜਕੇ ਆਪਣੇ ਬਾਰੀ ਦਾ ਉਡੀਕ ਦੀ ਕਰਦੇ ਰਹਿੰਦੇ ਹਨ ਕਈ ਬਿਨਾਂ ਦਵਾਈ ਲੈਤੇ ਹੀ ਘਰ ਨੂੰ ਵਾਪਸ ਚਲੇ ਜਾਂਦੇ ਹਨ ਸਰਕਾਰੀ ਹਸਪਤਾਲ ਨਾਭਾ ਦੇ ਜਨਾਨਾ ਸੈਕਸ਼ਨ ਦੀਆਂ ਸਿਵਲ ਹਸਪਤਾਲ ਨਾਭਾ ਵਿਖੇ ਗਿਆਨੀ ਭਾਗ ਵਿੱਚ ਦੋ ਸਰਕਾਰੀ ਡਾਕਟਰ ਦੋ ਦੇ ਦੋ ਪਦ ਹਨ ਪਰ ਇੱਥੇ ਫਿਲਹਾਲ ਸਿਰਫ ਇੱਕ ਡਾਕਟਰ ਹੈ ਮਹਿਲਾਵਾਂ ਦਾ ਚੈੱਕਅਪ ਕਰ ਰਿਹਾ ਹੈ ਜਦੋਂ ਦੂਸਰੀ ਡਾਕਟਰ ਮੈਡੀਕਲ ਛੁੱਟੀ ਤੇ ਚੱਲ ਰਹੇ ਹਨ ਜਿਸ ਕਰਕੇ ਇੱਕ ਡਾਕਟਰ ਵੱਲੋਂ ਰਿਜਨਾ ਸਾਹ ਤੋਂ ਜ਼ਿਆਦਾ ਅਮਰੀਜਾਂ ਦੇ ਜਾਂਦੇ ਆਪੀਡੀ ਲੈਣੀ ਪੈ ਰਹੀ ਹੈ ਤੁਹਾਨੂੰ ਦੱਸਾਰੇ ਹੈ ਲੈ ਤਸਵੀਰਾਂ ਨੱਬ ਦੇ ਸਰਕਾਰੀ ਹਸਪਤਾਲ ਦੇ ਵਿੱਚੋਂ ਦੇਖਦੇ ਰਹੋ ਚੈਨਲ ਨੂੰ ਜੋ ਕੁਆਟਿਟੀ ਪੰਜਾਬ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰੋ ਜੀ ਨੱਬ ਤੋਂ ਪੱਤਰਕਾਰ ਬਿਆਨਤ ਸਿੰਘ ਰੋਟੀ ਖਾ ਦੀ ਵਿਸ਼ੇਸ਼ ਰਿਪੋਰਟ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰੋ ਜੀ ਧੰਨਵਾਦ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਦਲਜੀਤ ਸਿੰਘ ਹੈ ਕਿਸ ਦਾ ਇਲਾਜ ਕਰਵਾਉਣ ਤੁਸੀਂ ਹਸਪਤਾਲ ਜੀ ਮੈਂ ਆਪਣੀ ਵਾਈਫ ਦਾ ਇਲਾਜ ਕਰਵਾਉਣਾ ਜੀ ਕੀ ਸਮੱਸਿਆ ਆਈ ਸਾਰੀ ਜੀ ਇੱਥੇ ਅਲਟਰਾਸਾਉਂਡ ਦੀ ਬਹੁਤ ਸਮੱਸਿਆ ਜੀ ਇੱਥੇ ਜੀ ਜੀ ਇੱਕ ਤਾਂ ਹੀ ਅੰਦਰ ਨਹੀਂ ਹੁੰਦੀ ਅਲਟਰਾਸਾਉਂਡ ਜੀ ਜਿਹੜੀ ਰੰਗੀਨ ਅਲਟਰਾਸਾਉਂਡ ਆਈ ਉਹ ਬਾਹਰ ਹੁੰਦੀ ਹੈ ਇਹ ਅੱਛਾ ਜੀ ਬਸ ਇਹੀ ਪ੍ਰੋਬਲਮ ਹੈ ਗਰੀਬ ਬੰਦੇ ਆਈ ਅਸੀਂ ਦਿਹਾੜੀ ਜੁੱਤੇ ਵਾਲੇ ਇੰਨੇ-ਇੰਨੇ ਮਹਿੰਗੇ ਅਲਟਰਾਸਾਉਂਡ ਕਿੱਥੋਂ ਕਰਾਈਏ ਜੀ ਅਸੀਂ ਸਰਕਾਰ ਤਾਂ ਕਹਿੰਦੀ ਹਸਪਤਾਲਾਂ 'ਚ ਬੜੇ ਸਾਧਨ ਹੋ ਗਏ ਪ੍ਰਾਈਵੇਟ ਤੋਂ ਉੱਪਰ ਹੋ ਗਏ ਕੀ ਲੱਗਦਾ ਵੀ ਰੰਗੀਨ ਅਲ ਗਰੀਬ ਬੰਦੇ ਨੂੰ ਜਿਆਦਾ ਮੁਸ਼ਕਲ ਆਈ ਬਾਹਰੇ ਕਰਾਉਣੀ ਪੈਂਦੀ ਹੈ ਅਲਟਰਾਸਾਉਂਡ ਦਰਜਨਾਮੀ ਰੋਜ਼ ਬਾਹਰ ਜਾ ਰਹੇ ਨੇ ਹਾਂ ਜੀ ਹਾਂ ਬਾਹਰੇ ਹੁੰਦੀ ਬਖਸ਼ ਜ਼ਿਆਦਾਤਰ ਬਾਹਰ ਹੀ ਹੁੰਦੀ ਜਿਹੜੇ ਬਲੈਕ ਐਂਡ ਵਾਈਟ ਅਲਟਰਾਸਾਉਂਡ ਨੇ ਉਹਨੂੰ ਕਿੰਨੀ ਕ ਦਿੱਕਤ ਹੋ ਰਹੀ ਹੈ ਹਸਪਤਾਲ ਦੇ ਵਿੱਚ ਉਹਨੂੰ ਕਿੰਨਾ ਟਾਈਮ ਮਿਲ ਰਿਹਾ ਜੀ ਉਹ 'ਚ ਵੀ ਦਿੱਕਤਾਂ ਆ ਰਹੀ ਹੈ ਜੀ ਆਪਾਂ ਨੂੰ ਕੀ ਦਿੱਕਤਾਂ ਆ ਰਹੀਆਂ ਮਿਲ ਜਾਂਦੀਆਂ ਦੱਸਿਆ ਉਹ ਤੁਹਾਨੂੰ ਕਿਵੇਂ ਜੀ ਮਿੰਨੇ ਬਾਤ ਰਹੀ ਕਿ ਮਿਲਦੀ ਹੈ ਜੀ ਉਦੀ ਹਾਂ ਤੇ ਉਹ 'ਚ ਵੀ ਪ੍ਰੋਬਲਮ ਇਹ ਆਉਂਦੀ ਹੈ ਜੀ ਆਪਾਂ ਨੂੰ ਹਾਂ ਕੀ ਲੱਗਦਾ ਕਿਸ ਤਰ੍ਹਾਂ ਦੇ ਹਸਪਤਾਲ ਹੋਣੇ ਚਾਹੀਦੇ ਨੇ ਪੰਜਾਬ ਦੇ ਵਧੀਆ ਹੋਣੇ ਚਾਹੀਦੇ ਨੇ ਜਿੰਨਾ ਸਾਰਾ ਇਲਾਜ ਹੋਣਾ ਚਾਹੀਦਾ ਹੀ ਆਪਾਂ ਨੂੰ ਗਰੀਬ ਬੰਦਿਆਂ ਦਾ ਹੀ ਠੀਕ ਹੈ ਨਾ ਪ੍ਰੋਬਲਮ ਦਾ ਤੁਸੀਂ ਆਪਣਾ ਇਲਾਜ ਕਰਵਾਣ ਆਏ ਹੋ ਹਾਂਜੀ ਕੀ ਕੀ ਸਮੱਸਿਆ ਹਸਪਤਾਲ ਦੇ ਵਿੱਚ ਖਾਸ ਤੌਰ ਤੇ ਲੇਡੀਜ਼ ਜਨਾਨਾ ਜਿਹੜੇ ਹਸਪਤਾਲ ਆਉਦੇ ਚਾਲੀ ਆਏ ਦੀ ਸਮੱਸਿਆ ਜੀ ਬਸ ਇਹ ਅੰਗੂਈ ਲਾਟਰੋਸਨ ਕਰਵਾਉਣੀ ਹੈ ਜੀ ਉਹ ਅੰਦਰ ਹੋ ਨਹੀਂ ਸਕਦੀ ਜੀ ਉਹ ਅੰਦਰ ਹੋ ਨਹੀਂ ਸਕਦੀ ਤੇ ਬਾਹਰ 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 ਲਿਖੀ ਹੋਈ ਹੈ ਹਾਂਜੀ 1700 ਜੋ 1850 ਤੋਂ ਸਟਾਰਟਿੰਗ ਆਈ 1850 ਰੁਪਏ ਹਾਂਜੀ ਮੈਂ ਜੀ ਦੱਸ ਰਹੀ ਨਹੀਂ ਵਾਰੀ ਅੰਦਰ ਨਹੀਂ ਹੋ ਰਹੀ ਜੀ ਵੀ ਮਹਿਲਾਵਾਂ ਨੂੰ ਬੜੇ ਮੁਸ਼ਕਿਲ ਆਟੇ ਗਰੀਬ ਘਰਾਂ ਦੀ ਮੇਰੇ ਹਾਂਜੀ ਇਹ ਅੰਦਰ ਹੋਣੀ ਚਾਹੀਦੀ ਆ ਰੰਗੀਲੀ ਕੀ ਮੰਗ ਕਰਦੇ ਹੋ ਸਰਕਾਰ ਨੂੰ ਹਸਪਤਾਲ ਸਰਕਾਰੀ ਹਸਪਤਾਲਾਂ ਦੇ ਵਿੱਚ ਕੀ ਕਿਸ ਤਰ੍ਹਾਂ ਦੀ ਮਸ਼ੀਨਰੀ ਹੋਣੀ ਚਾਹੀਦੀ ਵਧੀਆ ਹੋਣੀ ਚਾਹੀਦੀ ਆ ਰੰਗੀਲੀ ਜਿਹੜੀ ਬਲੈਕ ਐਂਡ ਵਾਈਟ ਅਲਟਰਾਸਾਉਂਡ ਲੈ ਕੇ ਕਿੰਨੀ ਕਿ ਮੁਸ਼ਕਿਲ ਆ ਰਹੀ ਕਿੰਨੇ ਕਿ ਡੇਟ ਮਿਲ ਰਹੀ ਹੈ ਉਹਨਾਂ ਨੂੰ ਉਹ ਮਹੀਨੇ ਬਾਅਦ ਮਿਲਦੀ ਹੈ ਲੇਡੀਜ਼ ਲਈ ਫਿਰ ਬੜਾ ਮੁਸ਼ਕਿਲ ਹੈ ਜਦੋਂ ਜਿਹਨਾਂ ਪ੍ਰੈਗਨਨਸੀ 'ਚ ਜਿਹੜੇ ਲੇਡੀਜ਼ ਹੁੰਦੀਆਂ ਨੇ ਹਾਂਜੀ ਦਿੱਕਤ ਮਹਿਲਾਵਾਂ ਨੂੰ ਸਰਕਾਰੀ ਹਸਪਤਾਲ ਨਾਲ ਬਿਖਿਆ ਰਹੀ ਹੈ ਖਾਸ ਤੌਰ ਤੇ ਜਿਹੜੀ ਪ੍ਰੈਗਨੈਂਟ ਲੇਡੀਜ਼ ਨੇ ਸਰ ਪ੍ਰੈਗਨੈਂਟ ਹੈਡੀ ਨੂੰ ਜੀ ਇੱਕ ਤਾਂ ਜੀ ਮਤਲਬ ਕਿ ਉਹ ਹੈਡਮ ਮਤਲਬ ਕਿ ਇਕੱਲੇ ਨੇ ਜੀ ਉਹ ਜੀ ਮਤਲਬ ਕਿ ਬਹੁਤ ਜ਼ਿਆਦਾ ਭੇੜ ਹੁੰਦੀ ਹੈਗੀ ਜੀ ਤੇ ਜੀ ਸਾਨੂੰ ਉਥੇ ਇਹ ਮਨ ਲਓ ਕਿ ਬੈਠਣ ਦਾ ਕੋਈ ਹੋਣੀਗਾ ਪ੍ਰਬੰਧ ਨਹੀਂ ਹੈ ਪ੍ਰਬੰਧ ਨਹੀਂ ਹੈਗਾ ਗਰਮੀ ਬਹੁਤ ਆ ਜੀ ਪੱਖੇ ਵਗੈਰਾ ਬੋ ਘਟ ਨਹੀਂ ਜੀ ਜੀ ਸੰਖਿਆ ਵਧ ਹੁੰਦੀ ਹੈ ਪੱਖੇ ਘਟਣ ਦੇ ਹਾਂਜੀ ਡਾਕਟਰ ਦੀ ਲੋੜ ਆ ਇੱਕ ਹੋਰ ਡਾਕਟਰ ਦੀ ਲੋੜ ਆ ਹਾਂਜੀ ਠੀਕ ਹੈ ਜੀ ਜ਼ਰੂਰਤਾ ਜੀ ਇਹ ਮਨ ਲਓ ਕਿ ਸਵਲ ਦੀ ਜੀ ਤੇ ਜਿਹੜਾ ਅਲਟਰਾਸਾਉਂ ਨੂੰ ਲੈ ਕੇ ਦਿੱਕਤ ਆ ਰਹੀ ਹੈ ਗਰੀਬ ਖਾਸ ਤੌਰ ਤੇ ਗਰੀਬ ਮਹਿਲਾਵਾਂ ਨੂੰ ਕੀ ਉਹ ਸਮੱਸਿਆ ਕੀ ਆ ਜੀ ਸਰ ਜੀ ਮਨ ਲਓ ਕਿ ਅਲਟਰਾਸਾਉਂ ਵੈਸੇ ਦਾ ਅੰਦਰੋਂ ਬਲੈਕ ਐਂਡ ਵਾਈਟ ਅੰਦਰੋਂ ਹੁੰਦੀ ਆ ਤੇ ਪਰ ਮਨ ਲੇ ਕਿ ਉਹਦੇ ਵਿੱਚ ਟਾਈਮਿੰਗ ਬਹੁਤ ਲੱਗਦੀ ਆ ਕੋਸ ਤਾਂ ਮਨ ਲੇ ਕਿ ਜਿਸ ਦਿਨ ਅਲਟਰਾਸਾਉਂਡ ਹੁਣ ਇਹ ਸਾਰਾ ਸਾਰਾ ਤਿੰਨ ਫੁੱਟ ਜਾਂਦਾ ਜੀ ਤੇ ਜੇ ਡੇਟ ਮਿਲ ਰਹੀ ਆ ਉਹ ਕਿੱਥੇ ਡੇਟ ਮਿਲ ਰਹੀ ਹੈ ਜੀ 15 ਦਿਨਾਂ ਬਾਅਦ ਹੀਨੇ ਬਾਅਦ ਲੇਕਿਨ ਮਹਿਲਾਵਾਂ ਨੂੰ ਤਾਂ ਮੌਕੇ ਤੇ ਕਰਵਾਉਣੀ ਪੈਂਦੀ ਹੋਊਗੀ ਖਾਸ ਤੌਰ ਜਿਹੜੇ ਪ੍ਰੈਗਨੈਂਟ ਲੇਡੀਜ਼ ਨੇ ਉਹਨਾਂ ਨੂੰ ਤਾਂ ਹਾਂਜੀ ਕਰਵਾਉਣੀ ਤਾਂ ਪੈਂਦੀ ਪਰ ਟਾਈਮਿੰਗ ਦਿੰਦੇ ਨੇ ਜੀ ਤੇ ਬਾਹਰੋਂ ਕਰਾਰੇ ਸਾਰੀ ਜ਼ਿਆਦਾ ਜੀ ਅੰਗীন ਕਰਵਾਉਂਦੇ ਨੇ ਬਾਹਰੋਂ ਮਨ ਲੇ ਕਿ ਬਾਕੀ ਜੀ ਮਨ ਲਗੀ ਅੰਦਰੋਂ ਫਿਰ ਟਾਈਮਿੰਗ ਬਣਾਉਂਦਾ ਸਰਕਾਰ ਕਹਿੰਦੀ ਹੈ ਵੀ ਹਸਪਤਾਲਾਂ ਚ ਪ੍ਰਾਈਵੇਟ ਕਰਤੇ ਕੀ ਲੱਗਦਾ ਵੀ ਇਹ ਸੁਵਿਧਾਵਾਂ ਹਸਪਤਾਲ ਚ ਹੋਣੀ ਚਾਹੀਦੀਆਂ ਨੇ ਹੋਣੀਆਂ ਤਾਂ ਚਾਹੀਦੀਆਂ ਨੇ ਪਰ ਹੈ ਨਹੀਂ ਗੀਆਂ ਹੈ ਨਹੀਂ ਸੋ ਬਹੁਤ ਮੁਸ਼ਕਲ ਆ ਰਹੀ ਸਵੇਰੇ 9 ਵਜੇ ਦੇ ਬੈਠੇ ਆ 12 ਵਜੇ ਨਾਲੇ ਹੋ ਗਏ ਕੱਲ ਅਲਟਰਾਸਾਉਂਡ ਲਿਖਿਆ ਸੀ ਅਲਟਰਾਸਾਉਂਡ ਕਰਾ ਕੇ ਅਸੀਂ ਆਏ ਦਿਖਾਉਣ ਵਾਸਤੇ ਕਹਿੰਦੇ ਮੈਡਮ ਆਪਰੇਸ਼ਨਾਂ ਤੇ ਫੇਰ ਵੀ ਸਾਨੂੰ 1 ਵਜੇ ਗਿਆ ਉੱਥੇ ਵੀ ਸ਼ਾਇਦ ਮੈਡਮ ਮਿਲ ਜਾਣਗੇ ਫਿਰ ਅਸੀਂ ਅੱਜ ਆਏ 9 ਵਜੇ ਦੇ ਆ ਕੇ ਬੈਠੇ ਆ ਬਹੁਤ ਜ਼ਿਆਦਾ ਅੱਜ ਤਾਂ ਭੀੜ ਕੱਢ ਗਈ ਪਹਿਲਾਂ ਬਹੁਤ ਜ਼ਿਆਦਾ ਭੀੜ ਸੀ ਇੱਥੇ ਕਿਉਂ ਅਲਟਰਾਸਾਉਂਡ ਕਿੱਥੋਂ ਅੰਦਰ ਕਰਾਇਆ ਬਾਰ ਬਾਰ ਅਲਟਰਾਸਾਉਂਡ ਅੰਦਰ ਕਰਾਇਆ ਸੀ ਉਹ ਡੇਟ ਮਿਲ ਜਾਂਦੀ ਉੱਥੇ ਡੇਟ ਮਹੀਨੇ ਬਾਅਦ ਮਿਲਦੀ ਸੀ ਮਹੀਨੇ ਬਾਅਦ ਆਇਆ ਸੀ ਨਹੀਂ ਫਿਰ ਜਿਹੜੇ ਲੇਡੀਜ਼ ਪ੍ਰੈਗਨੈਂਟ ਲੇਡੀ ਨੇ ਉਹਨਾਂ ਨੂੰ ਮਹੀਨੇ ਦੀ ਕੋਈ ਦਿੱਕਤ ਨਹੀਂ ਆਉਂਦੀ ਵਿੱਚੋਂ ਕਈ ਵਾਰ ਕੋਲ ਵਿੱਚੇ ਕਈ ਵਾਰੀ ਪ੍ਰੋਬਲਮ ਆ ਜਾਂਦੀ ਪੇਟ 'ਚ ਦਰਦ ਹੋਊਂਗੇ ਫਿਰ ਦਿਖਾਉਂਦੇ ਆ ਵੀ ਡੇਟ ਸ਼ਾਰਟ ਕਰ ਦੋ ਡੇਟ ਕਰ ਦੇਣੀ ਹੈ ਕਿ ਸ਼ਾਰਟ ਘਾਟ ਫਿਰ ਇਹ ਕਹਿੰਦੇ ਫਿਰ ਇਹ ਕਹਿੰਦੇ ਨੇ ਵੀ ਬਾਹਰੋਂ ਕਰਾਣੋ ਤੁਸੀਂ ਫਿਰ ਬਾਹਰੋਂ 1800 1900 20 ਇਸ ਕਰਕੇ ਫਿਰ ਗਰੀਬੰਦਾ ਕਿੱਥੇ ਜਾਏਗਾ ਇੱਥੇ ਹੀ ਆਊਗਾ ਧੱਕੇ ਆ ਕੇ ਸਰਕਾਰ ਦਾਵਾ ਕਰਦੀ ਹੈ ਸਰਕਾਰੀ ਹਸਪਤਲ ਪ੍ਰਾਈਵੇਟ ਤੋਂ ਵਧੀਆ ਨੇ ਕੀ ਲੱਗਦਾ ਵੀ ਕਿਸ ਤਰ੍ਹਾਂ ਦੀ ਸਹੂਲਤਾਂ ਨੇ ਨਹੀਂ ਪੈਸੇ ਵਜੋਂ ਤਾਂ ਆਪਾਂ ਕਹਿੰਦੇ ਫ੍ਰੀ ਹੈ ਇੱਥੇ ਸਾਰਾ ਕੁਝ ਬਟ ਜਿਹੜਾ ਟਾਈਮ ਖਰਾਬ ਹੁੰਦਾ ਬੰਦੇ ਦਾ ਉਹ ਉਹਦੀ ਪਰਭਾਈ ਨਹੀਂ ਹੋ ਸਕਦੀ ਅਸੀਂ ਕੰਮ ਦਿਹਾੜੀ ਤੋੜ ਕੇ ਆਏ ਇੱਥੇ 9 ਵਜੇ ਜਾਣਾ ਹੁੰਦਾ ਕੰਮ ਤੇ 9 ਵਜੇ ਦਾ ਮਣਾ ਇੱਥੇ ਆਇਆ ਫਿਰ ਕੰਮ ਤੇ ਜਾਊਗਾ ਫਿਰ ਉੱਥੋਂ ਗਾਣਾ ਪਹਿਣਗੀਆਂ ਵੀ ਕਿੱਥੇ ਸੀ ਇਹਨਾਂ ਟਾਈਮ ਤੁਸੀਂ ਇੱਥੇ ਇਹ ਹੀ ਕੁਝ ਆ ਹੋਰ ਕੁਝ ਨਹੀਂ ਹੈ ਇੱਥੇ ਪੀੜ ਬਹੁਤ ਹੈ ਇੱਥੇ ਡਾਕਟਰ ਦੀ ਵੀ ਕਾਰਟ ਆ ਤੇ ਮਸ਼ੀਨ ਦੀ ਵੀ ਕਾਰਟ ਡਾਕਟਰ ਇੱਥੇ ਦੋਵੇਂ ਤਿੰਨ ਹੋਣੇ ਚਾਹੀਦੇ ਇੱਕ ਡਾਕਟਰ ਇੱਥੇ ਇੱਕ ਦੋ ਹੋਰ ਹੋਣੇ ਚਾਹੀਦੇ ਜਿਹੜੀ ਉਹ ਅਲਟਰਾਸਾਉਂਡ ਮਸ਼ੀਨ ਉਹ ਵੀ ਇੱਕੋ ਹੀ ਆ ਇੱਕੋ ਆ ਉਹ ਸਿੰਗਲ ਆ ਦੇਖ ਜੀ ਉਹ ਲੋਗੇ ਲਈ ਦੇ ਪਿੱਛੇ ਲੱਗੀ ਵੀ ਇਧਰ 90 ਤੋਂ 100 ਦੀ ਐਵਰੇਜ ਰਹਿੰਦੀ ਹੈ ਆਪਣੀ ਜੀ ਤੇ ਕੋਈ ਕੋਈ ਦਿਨ ਤਾਂ ਮਤਲਬ 100 ਵੀ ਕ੍ਰੋਸ ਕਰ ਰਹੇ ਹਾਂ ਮੁਸ਼ਕਿਲ ਆਦੀ ਹੈ ਮਰੀਜ਼ਾਂ ਨੂੰ ਥੋੜਾ ਜਿਹਾ ਬਾਹਰ ਵੇਟ ਕਰਨ ਦੀ ਥੋੜਾ ਜਿਹਾ ਕਾਫੀ ਸਵੇਰੇ ਆਉਂਦੇ ਨੇ ਦੁਪਹਿਰ ਤੱਕ ਉਮਦਬਾਰੀ ਆਉਂਦੀ ਹੈ ਕੀ ਲੱਗਦਾ ਮੈਡਮ ਕਿਸ ਹੱਲ ਕੀ ਡਾਕਟਰ ਇੱਕੋ ਤੁਸੀਂ ਗੱਲੀ ਹਾਂਜੀ ਮੈਂ ਗੱਲੀ ਹਾਂ ਤੇ ਹੱਲ ਤਾਂ ਇਹੀ ਹੈ ਵੀ ਅਸੀਂ ਸਾਰੇ ਅੰਡਰਸਟਾਫਡ ਹਾਂ ਡਾਕਟਰਸ ਵੀ ਸਟਾਫ ਨਰਸਿਸ ਵੀ ਤੇ ਮਤਲਬ ਜੇ ਜ਼ਿਆਦਾ ਡਾਕਟਰ ਹੋਣਗੇ ਤਾਂ ਸ਼ਾਇਦ ਜ਼ਿਆਦਾ ਅਸੀਂ ਛੇਤੀ ਛੇਤੀ ਪੇਸ਼ੈਂਟ ਦੇਖ ਸਕਾਂਗੇ ਮੈਡਮ ਅਲਟਰਾਸਾਉਂਡ ਦੀ ਡੇਟ ਬੜੀ ਲੰਬੀ ਮਿਲਦੀ ਹੈ ਮਹੀਨਾ ਮਹੀਨਾ ਲੋਕਾਂ ਨੂੰ ਇੰਤਜ਼ਾਰ ਕਰਨਾ ਪਿਆ ਰਿਹਾ ਹੈ ਮਜਬੂਰੀ 'ਚ ਪ੍ਰਾਈਵੇਟ ਕਰਨਾ ਪੈ ਰਿਹਾ ਕੀ ਲੱਗਦਾ ਬਣ ਮਸ਼ੀਨ ਦੀ ਗਿਣਤੀ ਘਟਾਉਣ ਦਾ ਜਾਂ ਕੀ ਦਿੱਕਤ ਕਿੱਥੇ ਆ ਰਹੀ ਹੈ ਪੇਸ਼ੈਂਟ ਲੋਡ ਬਹੁਤ ਜ਼ਿਆਦਾ ਹੈ ਇੱਕ ਤਾਂ ਤੇ ਮਤਲਬ ਡਾਕਟਰ ਵੀ ਘਟਨੇ ਤੇ ਉਸ ਕਰਕੇ ਹੋ ਸਕਦਾ ਵੀ ਪੇਸ਼ੈਂਟ ਨੂੰ ਲੇਟ ਡੇਟ ਮਿਲਦੀ ਹੋਵੇ ਇਹ ਪ੍ਰੋਬਲਮ ਆ ਰਹੀ ਹੈ ਮੈਡਮ ਕੋਈ ਲਿਖ ਕੇ ਭੇਜਿਆ ਕੋਈ ਗਵਰਨਮੈਂਟ ਨੂੰ ਕੋਈ ਕਿਹਾ ਅਪੀਲ ਕੀਤੀ ਵੀ ਸ਼ਾਇਦ ਵੀ ਥੋੜੀ ਮਸ਼ੀਨ ਬਿਲਕੁਲ ਇਹ ਤਾਂ ਮਤਲਬ ਇਹ ਤਾਂ ਰੂਟੀਨ ਚ ਜਾਂਦੀ ਹੀ ਨਹੀਂ ਕੰਪਲੇਂਟਸ ਆਉਂਦੀਆਂ ਇਹਦੇ ਬਾਰੇ ਤੁਹਾਨੂੰ ਜ਼ਿਆਦਾ ਜਾਣਕਾਰੀ ਐਸਐਮਓ ਮੈਮ ਦੇ ਦੇਣਗੇ ਵੈਸੇ ਪਰ ਮੇਨ ਆਪਣਾ ਜਿਹੜਾ ਪ੍ਰੋਬਲਮ ਆਉਂਦੀ ਹੈ ਉਹ ਹੈਗੀ ਵੀ ਅਸੀਂ ਸਾਰੇ ਅੰਡਰਸਟਾਫਡ ਆ ਇੱਕ ਇੱਕ ਗਾਇਨਾਲੋਜਿਸਟ ਹੈ ਇੱਕ ਰੀਡੀਆਲੋਜਿਸਟ ਹੈ ਇੱਕ ਤੇ ਇਸ ਕਰਕੇ ਪੇਸ਼ੈਂਟ ਉਸੇ ਨਾਲ ਮਿਲ ਜਾਂਦਾ ਹੈ ਇੱਕ ਇੱਕ ਡਾਕਟਰ ਦੇ ਮਤਲਬ ਇੱਕ ਡਾਕਟਰ ਨੂੰ ਜਿੰਨੇ ਪੇਸ਼ੈਂਟ ਦੇਖਣੇ ਚਾਹੀਦੇ ਨੇ ਉਹਦੇ ਅਕੋਰਡਿੰਗ ਪੇਸ਼ੈਂਟ ਬਹੁਤ ਜ਼ਿਆਦਾ ਆਪਣੇ ਕੋਲ ਮੈਂ ਕਲਰ ਅਲਟਰਾਸਾਉਂਡ ਲੈ ਕੇ ਕੀ ਦਿੱਕਤ ਆ ਰਹੀ ਹੈ ਕਲਰ ਬੜਾ ਮਹਿੰਗਾ 18-1900 ਪਰ ਪੇਸ਼ੈਂਟ ਗਰੀਬਾਂ ਦਾ ਨਾਲ ਹੀ ਨਹੀਂ ਲਗਾ ਸਕਦਾ ਪਰ ਲਗਾਉਣਾ ਪੈ ਰਿਹਾ ਕੀ ਲੱਗਦਾ ਮੈਂ ਪ੍ਰਾਈਵੇਟ ਕਿਉਂ ਮਜਬੂਰ ਹੋਣਾ ਪੈ ਰਿਹਾ ਪੇ ਇਸ ਬਾਰੇ ਤੁਹਾਨੂੰ ਜ਼ਿਆਦਾ ਜਾਣਕਾਰੀ ਵੈਸੇ ਅਲਟਰਾਸਾਉਂਡ ਵਿਭਾਗ ਜੀ ਮਿਲੂਗੀ ਪਰ ਆਹੀ ਰੋੜਾ ਵੀ ਵੀ ਡੇਢ ਲੰਬੀ ਮਿਲਦੀ ਹੈ ਸਰਕਾਰੀ ਹੈ ਨਹੀਂ ਇਸ ਨਾਲ ਕਲਰ ਇਹ ਸਭ ਨੂੰ ਪਤਾ ਕਰਨੇ ਪੈਣਾ ਤੁਹਾਨੂੰ ਸਰ ਤੋਂ ਕੁਝ ਨਹੀਂ ਸੀ ਜਾਂ ਐਸਐਮਓ ਮੈਮ ਜਿਆਦਾ ਤੁਹਾਨੂੰ ਬੈਟਰ ਦੱਸ ਦਿੰਦੀ। ਸਾਡੀ ਕਪੀ ਸਰ ਮੈਡਮ ਸਰਕਾਰੀ ਹਸਪਤਾਲ ਵਿੱਚ ਗਾਇਨੀ ਵਾਰਡ ਚ ਬੜੀ ਦਿੱਕਤ ਆ ਰਹੀ ਹੈ ਮਰੀਜ਼ਾਂ ਨੂੰ ਇੰਤਜ਼ਾਰ ਕਰਨਾ ਪੈ ਰਿਹਾ ਕੀ ਦਿੱਕਤ ਕੀ ਹੈ ਡਾਕਟਰ ਕਿਉਂ ਘਟਾਏ ਦੂਸਰੇ ਡਾਕਟਰ ਸਾਡੇ ਨਾਲ ਡਾਕਟਰ ਲਿਪਸੀ ਗੋਇਲ ਮਟੰਟੀ ਲੀਟ ਨੇ ਕਿਸਮਤ ਸਰ ਕੋ ਹੱਲ ਹੋਉਂ ਕਿ ਡਾਕਟਰ ਜੀ ਕੇਸੇ ਡਿਊਟੀ ਕਿਹਾ ਲਿਖ ਕੇ ਭੇਜ ਪਾ। ਇਹ ਸਰ ਇਹ ਇੱਕ ਡਾਕਟਰ ਵਧੀਆ ਕੰਮ ਕਰ ਰਹੇ ਨੇ ਬਾਕੀ ਸਾਡੇ ਉੱਪਰ ਸਿਵਲ ਸਰਜਨ ਸਰ ਨੂੰ ਪਤਾ ਹੈ। ਦੂਸਰੇ ਡਾਕਟਰ ਤੋਂ ਬਣੋ ਅਲਟਰਾਸਾਉਂਡ ਨੂੰ ਇੱਕ ਬੜੀ ਦਿੱਕਤ ਆ ਰਹੀ ਹੈ। ਅਲਟਰਾਸਾਉਂਡ ਮਰੀਜ਼ਾਂ ਨੂੰ ਮਹੀਨਾ-ਮਹੀਨਾ ਇੰਤਜ਼ਾਰ ਕਰਨਾ ਪੈ ਰਿਹਾ ਹੈ। ਪ੍ਰਾਈਵੇਟ ਕਰਵਾਉਣਾ ਪੈ ਰਿਹਾ ਹੈ ਮਹਿੰਗੇ ਭਾਅ ਦਾ। ਮੈਡਮ ਇਸ ਦਾ ਕੋਈ ਹੱਲ ਵਿਭਾਗ ਵੱਲੋਂ ਕੀਤਾ ਗਿਆ? ਇਸ ਵੱਲੋਂ ਵਿਭਾਗ ਵੱਲੋਂ ਇਹ ਕੀਤਾ ਗਿਆ ਕਿ ਅਸੀਂ ਗੀਤੂ ਨਰਸਿੰਗ ਹੌਨ ਇਨ ਪੈਨਲ ਕੀਤਾ ਹੈ ਤੇ ਉਹਦੀ ਜਿਹੜੀ ਸਰਕਾਰੀ ਫੀਸ ਹੈ ਜਮ੍ਹਾਂ ਹਸਪੀਟਲ 'ਚ ਕਰਵਾ ਕੇ ਉਹ ਪੇਸ਼ ਮੈਡਮ ਪੇਸ਼ੈਂਟ ਨੂੰ ਜਿਹੜੇ ਕਲਰ ਅਲਟਰਾਸਾਉਂਡ ਉਹ ਨੂੰ ਵੀ ਬੜੀ ਦੀ ਕੀਮਤ ਆ ਰਹੀ 18-1900 ਰੁਪਏ ਲਗਾਉਣਾ ਪੈ ਰਿਹਾ ਪੇਸ਼ੈਂਟ ਨੂੰ ਕਲਰ ਅਲਟਰਾਸਾਉਂਡ ਸਾਡੇ ਕੋਲ ਨਹੀਂ ਹੈ ਮੈਡਮ ਉਹਦਾ ਵੀ ਬਾਹਰ ਕੋਈ ਇਸ ਲੈਸ ਹੋ ਸਕਦਾ ਅਗਰ ਤੁਸੀਂ ਕਰਾਓ ਨਹੀਂ ਉਹ ਸਾਡੇ ਕੋਲ ਸਿੰਪਲ ਦੂਸਰੇ ਅਲਟਰਾਸਾਉਂਡ ਦਾ ਹੀ ਉਹਦੀ ਡਿਮਾਂਡ ਭੇਜੀ ਕੋਈ ਔਰ ਜਿੰਦਰਾ ਹਸਪਤਲ ਚ ਕਰਵਾ ਸਕਦਾ ਹੈ ਪੇਸ਼ੈਂਟ ਜਾ ਸਕਦਾ ਹੈ ਜਿੰਦਰਾ ਚ ਹਾਂ ਟਾਈਮਿੰਗ ਦੀ ਬੜੀ ਮੈਨੂੰ ਉੱਥੇ ਵੀ ਟਾਈਮ ਕਾਫੀ ਲੰਬਾ ਮਿਲ ਰਿਹਾ ਨਹੀਂ ਔਰ ਜਿੰਦਰਾ ਚ ਅਸੀਂ ਭੇਜ ਸਕਦੇ ਹਾਂ ਰੈਫਰ ਕਰਕੇ ਸਾਡੇ ਡਾਕਟਰ ਤੇਜਿੰਦਰਾ ਚ ਉਹਦੀ ਡਿਮਾਂਡ ਭ pedi